ਛੱਡਿਆ ਵੀ ਜੋ ਉਹਨਾਂ ਦੀ ਪ੍ਰਾਪਰਟੀ ਹੈ ਜਾਂ ਉਹਨਾਂ ਦਾ ਜੋ ਬੈਂਕ ਬੈਲੈਂਸ ਹੈ, ਉਸ ਨੂੰ ਇਕੱਠਾ ਕਰਕੇ ਜਲਦੀ ਤੋਂ ਜਲਦੀ, ਜਿਹੜੇ 15 ਦਿਨ ਲੱਗਣ, 10 ਲੱਗਣ, ਚਾਹੇ 20 ਲੱਗਣ, ਅਸੀਂ ਸਮਾਜ ਸਾਰੇ ਇਹਨਾਂ ਦੇ ਨਾਲ ਖੜੇ ਆ। ਕੋਈ ਵੀ ਗੱਲ ਹੋਊਗੀ, ਇਸ ਨੂੰ ਮਸਲਾ ਹੱਲ ਕਰਕੇ ਜੋ ਵੀ ਸਾਡੇ ਕੋਲ ਪੈਸਾ ਰਿਕਵਰ ਹੋਏਗਾ, ਉਹ ਅਸੀਂ ਇਹਨਾਂ ਪਰਿਵਾਰਾਂ ਦੇ ਵਿੱਚ ਵੰਡ ਕੇ ਦੇਵਾਂਗੇ ਇਹਨਾਂ ਦੀ।
ਹੋਗੀ ਕਿ ਵੀ ਤੁਸੀਂ ਵੇਚ ਕੇ ਇਹਨਾਂ ਦੇ ਪੈਸੇ ਦੇ ਦਿਓ।
ਬਿਲਕੁਲ, ਪ੍ਰਾਪਰਟੀ ਜਿਹੜੀ ਪਟਿਆਲੇ ਪਈ ਹੈ, ਸਮਾਣੇ ਜਿਹੜੀ ਕਿ ਇੱਕ ਟ੍ਰਾਂਸਫਰ ਕਰਾਈ ਸੀ ਉਹਨਾਂ ਨੇ, ਉਹ ਸਰੈਂਡਰ ਕਰਤੀ ਸਮਾਜ ਨੂੰ।
Samana HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਸਲਾ ਬਹੁਤ ਗੰਭੀਰ ਲੈ ਕੇ ਆਏ ਆ ਤੇ ਮਸਲਾ ਜਿਹੜਾ ਹੈ ਕਿ ਵੀ Samana ਸ਼ਹਿਰ ਦੇ ਬਹਾਵਲਪੁਰ ਸਮਾਜ ਦੇ ਤੇ ਹੋਰ ਆਗੂਆਂ ਦੇ ਨਾਲ ਜੁੜਿਆ ਹੋਇਆ ਹੈ। ਜੁੜਿਆ ਹੋਇਆ ਇਸ ਤਰ੍ਹਾਂ ਹੈ ਕਿ ਵੀ ਅੱਜ 4 ਦਿਨ ਬਾਅਦ ਪਤਾ ਲੱਗਿਆ ਕਿ ਵੀ ਕੋਈ Samana ਸ਼ਹਿਰ ਦਾ ਨਾਮੀ ਡਾਕਟਰ ਕਰੋੜਾਂ ਰੁਪਏ ਦੀ 420 ਕਰ ਗਏ ਨੇ ਭੋਲੇ ਭਾਲੇ ਲੋਕਾਂ ਨਾਲ ਆਪਣੇ ਝਾਂਸੇ 'ਚ ਲੈ ਕੇ। ਝਾਂਸੇ 'ਚ ਕਿਵੇਂ ਕਹਿ ਸਕਦੇ ਹਾਂ ਕਿ ਵੀ ਕਿਸੇ ਨੂੰ 2 ਰੁਪਈਏ ਦਾ ਵਿਆਜ, ਕਿਸੇ ਨੂੰ 5 ਰੁਪਈਏ ਦਾ ਵਿਆਜ ਜਾਂ ਕਿਸੇ ਨੂੰ 50 ਪੈਸੇ ਦਾ ਵਿਆਜ, ਐਵੇਂ ਐਵੇਂ ਕਰਕੇ ਲਾ ਕੇ Ganpati saving scheme, lucky scheme ਸ਼ੁਰੂ ਕੀਤੀ ਗਈ। ਗਣਪਤੀ ਸੇਵਿੰਗ ਸਕੀਮ ਜਿਹਦਾ ਕਿ ਵੀ 6000 ਰੁਪਈਏ ਪਰ ਮੈਂਬਰ ਤੇ 40 ਮਹੀਨਿਆਂ ਦਾ ਡਰਾ ਸੀ, ਉਹ ਜਿਹੜਾ ਸ਼ੁਰੂ ਕੀਤਾ ਗਿਆ ਸੀ। ਉਸ ਡਰਾ ਖਤਮ ਹੋਣ ਨੂੰ 2 ਮਹੀਨੇ ਰਹਿ ਗਏ ਸੀ। 38 ਮਹੀਨੇ ਲੋਕਾਂ ਨੇ ਕਮੇਟੀਆਂ ਭਰ ਦਿੱਤੀਆਂ ਸੀ ਡਰਾ ਯਾਨੀ ਕਾਰਡ ਦੇ ਵਿੱਚ, ਤੇ ਕੁਛ 15 ਤੋਂ 20 ਕਮੇਟੀਆਂ ਚੱਲ ਰਹੀਆਂ ਸੀ ਜੋ ਵੱਡੇ ਲੈਵਲ ਦੇ ਸੀਗੀਆਂ। 15 ਤੋਂ 20 ਵੱਡੇ ਲੈਵਲ ਦੀਆਂ ਕਮੇਟੀਆਂ ਸੀ ਤੇ 200 ਦੇ ਕਰੀਬ ਸੀਗੇ ਕਾਰਡ ਜਿਹੜੇ ਗਣਪਤੀ ਸੇਵਿੰਗ ਸਕੀਮ ਦੇ ਨਾਮ ਤੇ ਚੱਲ ਰਹੇ ਸੀਗੇ। 38 ਮਹੀਨੇ ਹੋ ਗਏ ਸੀ, 2 ਮਹੀਨੇ ਰਹਿ ਗਏ ਸੀ ਪੂਰ ਹੋਣ ਦੇ ਟਾਈਮ ਦੇ ਵਿੱਚ। ਅੱਜ 200 ਦੇ ਕਰੀਬ ਸਮਾਜ ਦੇ ਆਗੂ ਜਿਹੜੇ ਨੇ ਆਪਣੇ ਬਹਾਵਲਪੁਰ ਸਮਾਜ ਦੇ, ਬਹਾਵਲਪੁਰੀ ਬਰਾਦਰੀ ਦੇ ਲੋਕਾਂ ਨੇ ਆ ਕੇ ਇੱਥੇ ਮੰਦਿਰ ਦੇ ਵਿੱਚ ਇਕੱਠੇ ਹੋਏ ਨੇ ਕਿ ਵੀ ਸਾਡੀ ਇੰਨੀ ਅਮਾਉਂਟ ਹੈ, ਸਾਡੀ ਇੰਨੀ ਅਮਾਉਂਟ ਹੈ, ਮੇਰੀ ਇੰਨੀ ਅਮਾਉਂਟ ਹੈ, ਮੇਰੀ ਇੰਨੀ ਅਮਾਉਂਟ ਹੈ। ਸਭ ਨੇ ਆਪਣੀ ਆਪਣੀ ਜਿਹੜੀ ਲਿਖਾਈ ਗਈ, ਜਿੰਨੀ ਜਿੰਨੇ ਜਿਹਦੇ ਜਿਹਦੇ ਜਿੰਨੇ ਜਿੰਨੇ ਵੀ ਪੈਸੇ ਸੀ। ਗੱਲ ਫਿਰ ਇਹ ਹੋਈ ਕਿ ਵੀ ਜਿਹੜੀ ਉਸ ਡਾਕਟਰ ਦੀ ਪ੍ਰੋਪਰਟੀ ਸੀ ਪਟਿਆਲੇ ਸ਼ਹਿਰ ਦੀ, ਸਮਾਣੇ ਸ਼ਹਿਰ ਦੇ ਵਿੱਚ ਜਿੰਨੀ ਵੀ ਪ੍ਰੋਪਰਟੀ ਪਈ ਸੀਗੀ ਉਸ ਨੂੰ ਸੇਲ ਕੀਤਾ ਜਾਵੇਗਾ। ਸੇਲ ਕਰਨ ਤੋਂ ਬਾਅਦ ਉਸ ਦਾ ਜੋ ਵੀ ਵੱਟ ਵੱਟਤ ਹੋਏਗੀ, ਜੋ ਵੀ ਉਸ ਦਾ ਵੱਟ ਵਟਾਂਦਰਾ ਕੀਤਾ ਜਾਣ ਤੋਂ ਬਾਅਦ ਜਿੰਨੇ ਜਿੰਨੇ ਜਿਹਦੇ ਜਿਹਦੇ ਹਿੱਸੇ ਦੇ ਆਉਣ ਦੇ ਵਿੱਚ, ਜਿਹਦੇ ਜਿਹਦੇ ਜਿੰਨੇ ਨੇ ਹਿੱਸੇ ਚਾਹੁੰਦੇ ਨੇ, ਉਹ ਪੈਸੇ ਉਹਨਾਂ ਨੂੰ ਦਿੱਤੇ ਜਾਣਗੇ। ਜਿਹਦੀ ਅਗਵਾਈ ਸਾਡੇ ਸਮਾਜ ਦੇ, ਬਹਾਵਲਪੁਰ ਸਮਾਜ ਦੇ ਪ੍ਰਧਾਨ ਰਾਜਕੁਮਾਰ ਸਚਦੇਵਾ ਜੀ ਨੇ ਜਿਹੜੇ ਕਰ ਰਹੇ ਨੇ। ਤੇ ਸਾਨੂੰ ਵੀ ਆਸ ਹੈ ਕਿ ਵੀ ਉਹਨਾਂ ਦੇ ਕੁਛ ਨਾ ਕੁਛ, ਭਾਵੇਂ ਜੇ ਕਿਤੇ 20 ਰੁਪਈਏ ਸੀਗੇ ਤਾਂ 1 ਰੁਪਈਆ, 2 ਰੁਪਈਏ ਦੇ ਵਿੱਚ ਹੁਣ ਸਬਰ ਹੀ ਕਰਨਾ ਪਏਗਾ, ਹੋਰ ਕਰ ਵੀ ਕੀ ਸਕਦੇ ਆ। ਜੇ ਤੁਸੀਂ ਕਹੋ ਭਈ ਕਰੋੜਾਂ ਨੇ, ਕਰੋੜਾਂ ਦਾ ਮਿਲਦੇ ਨਹੀਂ। ਉਹਦੀ ਪ੍ਰੋਪਰਟੀ ਵੇਚਣ ਤੋਂ ਬਾਅਦ ਜਿੰਨੇ ਜਿੰਨੇ ਉਹਦੇ ਹਿੱਸੇ ਜਾਂਦੇ ਨੇ, ਉਹ ਪ੍ਰੋਪਰਟੀ ਵੇਚ ਕੇ ਉਹਦੇ ਪੈਸੇ ਮਿਲਣਗੇ ਤੇ 10 ਦਿਨ, 15 ਦਿਨ, 20 ਦਿਨ ਦੇ ਵਿੱਚ ਮਿਲਣਗੇ। ਤੇ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ ਕਿ ਵੀ ਅੱਗੇ ਤੋਂ ਕੋਈ ਵੀਰ ਭਰਾ ਕਮੇਟੀਆਂ ਦੇ ਪੰਗੇ 'ਚ ਨਾ ਪਵੇ, ਕਮੇਟੀਆਂ ਦੇ ਪੰਗੇ ਦੇ ਵਿੱਚ ਨਾ ਪਵੇ, ਕਿਉਂਕਿ ਅੱਜ ਦਾ ਜਿਹੜਾ ਇਹ ਘਾਟਾ ਹੋਇਆ ਕਦੀ ਨਹੀਂ ਪੂਰਾ ਹੋ ਸਕਦਾ। ਬਾਕੀ ਦੇਖਦੇ ਹਾਂ ਹੁਣ ਲੋਕ ਇਸ ਤੋਂ ਕਿੰਨੇ ਕੁ ਸੁਚੇਤ ਹੁੰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਪ੍ਰਧਾਨ ਜੀ, ਅੱਜ ਜੋ ਆਪਣੇ ਸਮਾਜ ਦੇ ਬਹੁਤ ਲੋਕਾਂ ਨਾਲ 420 ਹੋਈ ਹੈ ਕਿ ਵੀ ਜਿਹਨੂੰ ਕਹਿ ਸਕਦੇ ਹਾਂ 420 ਕਹਿ ਸਕਦੇ ਹਾਂ, ਉਸ ਤੋਂ ਘੱਟ ਨਹੀਂ ਕਹਿ ਸਕਦੇ, ਕਿ ਵੀ ਜਿਹੜੇ ਭੋਲੇ ਭਾਲੇ ਲੋਕਾਂ ਨਾਲ ਆਪਣੇ ਝਾਂਸੇ 'ਚ ਲੈ ਕੇ ਉਹਨੇ ਜਿਹੜੀ ਡਾਕਟਰ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਤਾਂ ਜਿਹੜਾ ਇਹ ਕਾਂਡ ਬੀਤਿਆ ਜੀ, ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗੇ ਵੀ ਇੰਨੇ ਕਰੋੜਾਂ ਰੁਪਏ ਦਾ ਕਾਂਡ ਜਿਹੜਾ ਹੈਗਾ, ਇੰਨੇ 200 ਦੇ ਕਰੀਬ ਬੰਦੇ ਨੇ, ਵੀ ਬਹੁਤ ਮਾੜੀ ਹੋਈ ਹੈ, ਸ਼ਰਮਨਾਕ ਵਾਲੀ ਗੱਲ ਹੈ। ਲੇਕਿਨ ਫਿਰ ਵੀ ਸਾਨੂੰ ਸਮਾਜ ਨੂੰ 200 ਚੋਂ 180 ਬੰਦਾ ਸਮਾਜ ਦਾ, 5-7 ਬੰਦੇ ਚਾਹੇ ਉਹ ਅਗਰਵਾਲ ਬਰਾਦਰੀ ਦੇ ਨੇ ਜਾਂ ਕਿਸੇ ਹੋਰ ਬਰਾਦਰੀ ਦੇ ਵੀ ਨੇ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸਾਰਿਆਂ ਦੇ ਨਾਲ ਅਸੀਂ ਮੀਟਿੰਗਾਂ ਕੀਤੀਆਂ, ਸ਼ਨੀਵਾਰ ਤੋਂ ਅਸੀਂ ਲੱਗੇ ਹੋਏ ਹਾਂ। ਅੱਜ ਜਾ ਕੇ ਸਾਨੂੰ ਕੁਝ ਆਸ ਜਾਗੀ ਹੈ ਵੀ ਕੁਛ ਨਾ ਕੁਛ ਪੂਰਤੀ ਕਰਾਂਗੇ ਇਹਨਾਂ ਦੀ। ਇਹ ਨਹੀਂ ਹੈਗੇ ਕਿ ਇਹਨਾਂ ਨੂੰ 100% ਪੈਸੇ ਦਵਾਉਣ ਜਾ ਰਹੇ ਹਾਂ। ਜੋ ਕਿ ਸਾਡੀ ਅੱਜ ਭੀਮ ਜੀ ਨਾਲ, ਕੇਬੀ ਲੈਬ ਡਾਕਟਰ ਨਾਲ, ਉਹਨਾਂ ਦੇ ਬੇਟੇ ਨਾਲ, ਬਾਊ ਮੋਹਨ ਕਟਾਰੀਆ ਜੀ ਨਾਲ, ਪਾਸ਼ੀ ਜੀ ਸੀ ਤੇ ਸਾਡੇ ਨਾਲ ਜਿਹੜੇ ਸਾਡੇ ਮੈਂਬਰ ਇੱਥੇ ਰਮੇਸ਼ ਗੋਗੀਆ ਜੀ, ਰਜਿੰਦਰ ਜੀ, ਮਿੰਦਰ ਕਾਲੜਾ ਜੀ, ਸ਼ੋਕ, ਅਸੀਂ ਸਾਰਿਆਂ ਨੇ ਜਾ ਕੇ ਇੱਕ ਰਸਤਾ ਹੀ ਕੱਢਿਆ ਵੀ ਜੋ ਉਹਨਾਂ ਦੀ ਪ੍ਰਾਪਰਟੀ ਹੈ ਜਾਂ ਉਹਨਾਂ ਦਾ ਜੋ ਬੈਂਕ ਬੈਲੈਂਸ ਹੈ, ਉਸ ਨੂੰ ਇਕੱਠਾ ਕਰਕੇ ਜਲਦੀ ਤੋਂ ਜਲਦੀ ਜਿਹੜੇ 15 ਦਿਨ ਲੱਗਣ, 10 ਲੱਗਣ, ਚਾਹੇ 20 ਲੱਗਣ, ਅਸੀਂ ਸਮਾਜ ਸਾਰੇ ਇਹਨਾਂ ਦੇ ਨਾਲ ਖੜ੍ਹੇ ਹਾਂ। ਕੋਈ ਵੀ ਗੱਲ ਹੋਊਗੀ, ਇਸ ਨੂੰ ਮਸਲਾ ਹੱਲ ਕਰਕੇ ਜੋ ਵੀ ਸਾਡੇ ਕੋਲ ਪੈਸਾ ਰਿਕਵਰ ਹੋਏਗਾ, ਉਹ ਅਸੀਂ ਇਹਨਾਂ ਪਰਿਵਾਰਾਂ ਦੇ ਵਿੱਚ ਵੰਡ ਕੇ ਦੇਵਾਂਗੇ ਇਹਨਾਂ ਦੀ ਸਹਿਮਤੀ ਨਾਲ। ਔਰ ਅਸੀਂ ਜਿਹੜੀ ਅੱਜ 11 ਮੈਂਬਰੀ ਕਮੇਟੀ ਬਣਾਈ ਹੈ, ਉਹ 'ਚੋਂ 5 ਬੰਦੇ, 6 ਬੋਲਪੁਰ ਮਹਾਸੰਘ ਦੇ ਲਏ ਨੇ, 5 ਇਹਨਾਂ ਦੇ ਵਿੱਚੋਂ ਹੀ ਲਏ ਨੇ, ਤਾਂ ਕਿ ਜਿੰਨੀਆਂ ਵੀ ਅੱਜ ਤੋਂ ਬਾਅਦ ਮੀਟਿੰਗਾਂ ਹੋਣਗੀਆਂ, ਉਹ 11 ਮੈਂਬਰੀ ਕਮੇਟੀ ਹੀ ਚਾਹੇ ਉਹ ਪਰਿਵਾਰ ਦੇ ਨਾਲ ਮੀਟਿੰਗ ਕਰੇਗੀ, ਚਾਹੇ ਲੈਣ ਵਾਲਿਆਂ ਨਾਲ ਮੀਟਿੰਗ ਕਰੇਗੀ, ਅਸੀਂ ਸਾਰੇ ਰਲ ਕੇ ਕਰਾਂਗੇ। ਔਰ ਮੈਂ ਸਮਾਣੇ ਸ਼ਹਿਰ ਵਾਸੀਆਂ ਨੂੰ, ਆਪਣੇ ਸਮਾਜ ਨੂੰ ਵੀ, ਹੋਰਾਂ ਨੂੰ ਵੀ, ਕੋਈ ਵੀ ਲਾਟਰੀਆਂ ਦਾ ਧੰਦਾ ਕਰਦਾ ਹੈ ਜਾਂ ਕੋਈ ਇਹੋ ਜਿਹਾ ਬਿਜ਼ਨਸ ਕਰਦਾ, ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਤੋਂ ਸੰਚੇਤ ਰਹੋ। ਜਿੱਥੇ ਤੁਹਾਡਾ ਦਿਲ ਠੁਕਦਾ ਉੱਥੇ ਕੰਮ ਕਰੋ, ਨਹੀਂ ਗਲਤ ਜਗ੍ਹਾ ਬੰਦੇ ਨਾਲ ਕੰਮ ਨਾ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਹ ਕੰਮਾਂ ਦੇ ਵਿੱਚ ਨਾ ਪਹਿਲਾਂ ਵੀ ਬਹੁਤ ਦਿੱਕਤਾਂ ਆਈਆਂ, ਇਸ ਕੰਮ 'ਚ ਵੀ ਸਾਨੂੰ ਬਹੁਤ ਦਿੱਕਤ ਹੈ। ਮੇਰੀ ਤਾਂ ਬੇਨਤੀ ਹੈ ਵੀ ਆਪਣਾ ਅੱਖਾਂ ਖੋਲ ਕੇ ਪੈਸੇ ਦਿਓ। ਆਪਾਂ 1000 2000 ਰੋਜ਼ ਤਿੰਨ ਕਮਾਉਂਦੇ ਹਾਂ ਤੇ ਆਪਣੇ ਜਦੋਂ ਪੈਸੇ ਲੁੱਟਦਾ ਆਪਾਂ ਨੂੰ ਦਰਦ ਹੁੰਦਾ ਹੈ। ਇਹ ਦਰਦ ਕਰਕੇ ਮੈਂ ਤੁਹਾਡਾ ਮੁਖੀ ਹੋਣ ਦੇ ਨਾਤੇ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰੂੰਗਾ ਵੀ ਸੋਚ ਸਮਝ ਕੇ ਲੋਕਾਂ ਨੂੰ ਪੈਸੇ ਦਿਓ। ਪੈਸਾ ਅੱਜ ਲੈਣਾ ਦੇਖੋ ਕਿੰਨਾ ਔਖਾ ਹੋ ਦੇ ਤਾਂ ਆਪਾਂ ਥੈਲੇ ਭਰ ਕੇ ਆਏ ਸੀ, ਅੱਜ ਕਿਸ਼ਤਾਂ ਦੇ ਵਿੱਚ ਕਿਵੇਂ ਇਕੱਠਾ ਕਰ। ਬਸ ਇੰਨਾ ਕੁਝ ਕਹਿੰਦਾ ਮੈਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ ਔਰ ਇਹਨਾਂ ਸਾਰਿਆਂ ਵੱਲੋਂ। ਕੋਈ ਵੀ ਸਾਡੇ ਤੋਂ ਅਗਰ ਕੋਈ ਗੱਲ ਹੁੰਦੀ ਹੈ, ਅਸੀਂ ਮਾਫੀ ਵੀ ਮੰਗਾਂਗੇ ਔਰ ਜੋ ਬੰਦਾ ਸਾਡੇ ਨਾਲ ਕੋਈ ਗੱਲ ਕਰਨਾ ਚਾਹਵੇ ਇਕੱਲੇ ਬੈਠ ਕੇ, ਅਸੀਂ ਹਰ ਇੱਕ ਬੰਦੇ ਦੀ ਗੱਲ ਸੁਣਾਂਗੇ, ਚਾਹੇ ਉਹਦਾ 2 ਲੱਖ ਹੈ, ਚਾਹੇ ਉਹਦਾ 20 ਲੱਖ। ਬਸ ਇੰਨੇ ਸ਼ਬਦਾਂ ਨਾਲ ਮੈਂ ਸਭ ਦਾ ਧੰਨਵਾਦ।
ਧੰਨਵਾਦ ਜੀ। ਹਾਂਜੀ ਵਧਵਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਆਪਣਾ ਸਮਾਜ ਇਕੱਠਾ ਹੋਇਆ ਹੈ ਤੇ ਜਿਵੇਂ ਕੋਈ ਕਿਸੇ ਦੇ ਲੱਖਾਂ 'ਚ ਨੇ, ਕਿਸੇ ਦੇ ਹਜ਼ਾਰਾਂ 'ਚ ਨੇ, ਤੇ ਪਤਾ ਲੱਗਿਆ ਕਿ ਵੀ ਜਿਹੜੇ ਘਰਾਂ 'ਚ ਸਫਾਈ ਕਰਦੇ ਨੇ ਉਹਨਾਂ ਦੇ ਵੀ ਪੈਸੇ ਨੇ ਤੇ ਸ਼ਾਹੂਕਾਰਾਂ ਦੇ ਵੀ ਪੈਸੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਤੇ ਕੋਈ ਸੰਦੇਸ਼ ਕੋਈ ਅੱਗੇ ਤੋਂ ਵੀ?
ਜੋ ਸਾਡਾ ਮਹਾਸੰਘ ਕਰ ਰਿਹਾ ਹੈ, ਸਾਡੇ ਪ੍ਰਧਾਨ ਜੀ ਕਰ ਰਹੇ ਨੇ, ਸਾਡੀ ਟੀਮ ਲੱਗੀ ਹੋਈ ਹੈ ਸਾਰੀ। ਅਸੀਂ ਹਰੇਕ ਨੂੰ ਨੇਪਰੇ ਚਾੜਾਂਗੇ। ਚਲੋ ਜਿੰਨਾ ਹੋ ਸਕਾ ਬਣਦਾ ਹਿੱਸਾ ਹਰੇਕ ਜੋ ਹਿੱਸੇ ਸਰਤਾ ਜੋ ਵੀ ਸਾਨੂੰ ਰਿਕਵਰ ਹੋਇਆ, ਉਹ ਅਸੀਂ ਇਹਨਾਂ ਦੇ ਵਿੱਚ ਵੰਡ ਕੇ ਦੇਵਾਂਗੇ।
ਧੰਨਵਾਦ। ਹਾਂਜੀ ਗੋਗੀਆ ਜੀ, ਜਿਵੇਂ ਅੱਜ ਮੀਟਿੰਗ ਹੋਈ ਹੈ, ਕੀ ਫੈਸਲੇ ਲਏ ਗਏ ਨੇ ਕਿ ਵੀ ਅੱਗੇ ਤੋਂ?
ਸਾਡੇ ਕੋਲ ਕਈ ਬੰਦੇ ਆਏ ਸੀ, 100-150 ਬੰਦਾ ਆਇਆ ਸੀ ਸਾਡੇ ਕੋਲ। ਸਾਨੂੰ ਇਹ ਕਹਿੰਦਾ ਸੀ ਵੀ ਸਾਡੇ ਨਾ ਨਨ ਡਾਕਟਰ ਕੋਲ ਕਮੇਟੀਆਂ ਪਾਈਆਂ ਨੇ, ਕਈਆਂ ਨੇ ਕਾਰਡ ਪਾਏ ਸੀ। ਇਹਨਾਂ ਨੇ ਸਾਨੂੰ ਕਿਹਾ ਕਿ ਫਿਰ ਸਾਡੇ ਪ੍ਰਧਾਨ ਜੀ ਇੱਕ ਆਵਾਜ਼ ਬਣ ਕੇ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ, ਉਹਨਾਂ ਦੇ ਭਰਾਵਾਂ ਨਾਲ ਮੀਟਿੰਗ ਕੀਤੀ। ਡਾਕਟਰ ਨੰਦ ਤਾਂ ਚਲਾ ਗਿਆ ਕੈਨੇਡਾ, ਪਿੱਛੇ ਜਿਹੜਾ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀ, ਡਾਕਟਰ ਸਾਹਿਬ ਸੀ, ਕੇਬੀ ਲੈਵਲ ਸੀ, ਮੋਹਨ ਲਾਲ ਕਟਾਰੀਆ ਸੀ, ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ ਇੱਦਾਂ ਵੀ ਗਰੀਬਾਂ ਪਰਿਵਾਰਾਂ ਦੇ ਬੰਦੇ ਪੈਸੇ ਨੇ, ਕਾਫੀ ਲੋਕਾਂ ਦੇ ਪੈਸੇ ਨੇ, ਤੁਸੀਂ ਇਹਦਾ ਨਿਵਾਰਨ ਕੱਢੋ। ਸਾਡੇ ਪ੍ਰਧਾਨ ਜੀ ਨੇ ਮਿਹਨਤ ਬਹੁਤ ਕੀਤੀ, ਸਾਡੀ ਟੀਮ ਨੇ ਸਾਰਾ ਰਲ ਕੇ, ਉਹਨਾਂ ਨੇ ਵੀ ਸਾਡੇ ਨਾਲ ਸਹਿਮਤੀ ਦਿੱਤੀ ਵੀ ਜੋ ਸਾਡੇ ਕੋਲ ਪ੍ਰਾਪਰਟੀ ਪਈ ਹੈ ਇਹਨੂੰ ਸੇਲ ਕਰਕੇ ਜੋ ਹਿੱਸਾ ਬਣਦਾ ਸਭ ਲੋਕਾਂ ਦਾ ਡਿਵਾਈਡ ਕੀਤਾ ਜਾਵੇ। ਸਾਨੂੰ ਉਮੀਦ ਹੈ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਪਰਸੈਂਟੇਜ ਹੈ ਸਭ ਲੋਕਾਂ ਨੂੰ ਅਸੀਂ ਉਹ ਡਿਵਾਈਡ ਕਰਾਂਗੇ।
ਜਿਵੇਂ ਉਹਦੀ ਪ੍ਰਾਪਰਟੀ ਦੀ ਹਾਂ ਹੋ ਗਈ ਕਿ ਵੀ ਤੁਸੀਂ ਵੇਚ ਕੇ ਇਹਨਾਂ ਦੇ ਪੈਸੇ ਦੇ ਦਿਓ?
ਬਿਲਕੁਲ, ਪ੍ਰਾਪਰਟੀ ਜਿਹੜੀ ਪਟਿਆਲੇ ਪਈ ਹੈ, ਸਮਾਣੇ ਜਿਹੜੀ ਕਿ ਇੱਕ ਟ੍ਰਾਂਸਫਰ ਕਰਾਈ ਸੀ ਉਹਨਾਂ ਨੇ, ਉਹ ਸਿਲੰਡਰ ਕਰਤੀ ਸਮਾਜ ਨੂੰ ਵੀ ਉਹ ਤੁਸੀਂ ਇਹਨੂੰ ਸੇਲ ਕਰਕੇ ਜਾਂ ਅਸੀਂ ਸੇਲ ਕਰਕੇ ਵੀ ਉਹ ਸਾਰੀ ਪ੍ਰਾਪਰਟੀ ਦਾ ਜਿਹੜਾ ਵੀ ਹਿੱਸਾ ਹੁੰਦਾ ਉਹ ਸਾਰਾ ਡਿਵਾਈਡ ਕੀਤਾ ਜਾਵੇ।
ਤੁਹਾਡੀ ਅੱਜ ਇੰਨੀ ਕੁ ਮੀਟਿੰਗ ਨਾਲ ਕੁਛ ਆਸ ਦੀ ਕਿਰਨ ਜ਼ਰੂਰ ਜਾਗੀ ਹੈ ਕਿ ਵੀ ਕੁਛ ਨਾ ਕੁਛ ਜ਼ਰੂਰ ਮਿਲੇਗਾ।
ਦੇਖੋ, ਜੋ ਲੋਕਾਂ ਦੀ ਸਾਡੀ ਆਵਾਜ਼ ਸੀ, ਸਾਨੂੰ ਇੰਨੀ ਬੜੀ ਖੁਸ਼ੀ ਹੋਈ ਹੈ ਵੀ ਜਿਹੜੀ ਗੱਲ ਸਾਡੀ ਤਕਰੀਬਨ ਨੇਪਰੇ ਚੜਨ ਦੀ ਬਹੁਤ ਜ਼ਿਆਦਾ ਉਮੀਦ ਹੈ। ਬਾਕੀ ਪਰਮਾਤਮਾ ਨੂੰ ਪਤਾ ਹੈ, ਭੋਲੇਨਾਥ ਦੇ ਦੁਆਰ ਤੇ ਖੜਾ ਹੈ, ਸਾਨੂੰ ਇਹਨਾਂ ਪੂਰਾ ਵਿਸ਼ਵਾਸ ਹੈ ਵੀ ਇਹ ਕੰਮ ਸਿਰੇ ਚੜ੍ਹ ਕੇ ਰਹੂਗਾ।
ਧੰਨਵਾਦ ਜੀ।
ਫਿਰ ਲਿਖਣਾ ਧੱਕੇ ਨਾਲ ਲਿਖ ਕੇ ਲੈ ਗਿਆ ਸਾਰਿਆਂ ਨੂੰ ਇਹੀ ਮਾਰ ਗਿਆ ਜੀ। ਧੱਕੇ ਨਾਲ ਲਿਖ ਕਹਿੰਦਾ ਨਾਂ ਲਿਖਤਾ ਤੁਹਾਡਾ, ਕਹਿੰਦਾ ਤੁਹਾਡਾ ਤਾਂ ਡਾਈ ਡੂਈ ਲਾ ਕੇ ਲਵਾ ਲੈਂਦਾ।
ਉਹ ਆਪ ਵੀ ਲੜਨੇ ਚ ਪਾਉਂਦੇ ਸੀ।
ਮੈਨੂੰ ਸ਼ਨੀਵਾਰ ਪਤਾ ਲੱਗਿਆ ਜੀ, ਜਿੰਨਾ ਮੇਰੇ ਦਿਮਾਗ 'ਤੇ ਲੋਡ ਪਿਆ, ਸਗੋਂ ਮੈਂ ਤਾਂ ਘਰ ਵੀ ਬੱਚਿਆਂ ਨੂੰ ਪਾਪਾ ਤੁਸੀਂ ਨਹੀਂ ਦੇ ਸਕਦੇ, ਮੈਂ ਨਹੀਂ ਵਿਸ਼ਵਾਸ ਵੀ ਆਪਾਂ ਵੀ ਗਲਤੀ ਵੀ ਚਲੋ ਇੱਕ ਮੈਂ ਤੁਹਾਨੂੰ ਪੈਸੇ ਨਹੀਂ ਦੇ ਰਿਹਾ, ਫਿਰ ਤੁਸੀਂ ਮੈਨੂੰ ਦੇ ਦਿਓ, ਮੈਂ ਪੈਸੇ ਨਹੀਂ ਦੇ ਰਿਹਾ, ਫਿਰ ਠੀਕ ਹੈ। ਥੋੜਾ ਜਿਹਾ ਨਾ ਤੁਸੀਂ ਵੀ, ਆਪਾਂ ਕਿਹੜਾ ਕੋਈ ਟੇਪ ਕੋਰਸ ਦੇ ਮਾਲਕ ਹੈ, ਕੋਈ ਸ਼ਾਮ ਨੂੰ 5000 ਕਮਾਉਂਦਾ, ਕੋਈ ਦੋ ਲਈ ਜਾਂਦਾ, ਤੁਸੀਂ ਛੱਡੀ ਜਾਂਦੇ, ਮੈਂ ਲਈ ਜਾਓ। ਥੋੜਾ ਜਿਹਾ ਤੁਸੀਂ ਵੀ ਅੱਜ ਤਾਂ ਇਹ ਹੈ ਕੰਮ ਹੋਰ ਬਚ ਕੇ ਰਹੋ। ਪਹਿਲੇ ਹੀ ਦੇਖੋ ਕਿੰਨੇ ਕੇਸ ਪੈਸੇ ਇੱਕ ਬੰਦੇ ਨੇ WhatsApp ਤੇ ਪਾ ਕੇ ਮੈਨੂੰ ਨਾਮ ਮੈਨੂੰ ਕਹਿਣਾ ਨਹੀਂ ਚਾਹੀਦਾ, ਸ਼ਰਮ।
ਮੇਰੀ ਨਾ ਫੋਟੋ ਲਓ ਯਾਰ। 2 ਲੱਖ 4 ਲੱਖ 8,000।
ਇੱਕ।
ਉਸ ਤੋਂ ਬਾਅਦ ਦੁਕਾਨ ਤੇ ਚੌਥੇ ਤੇ ਕਬਜ਼ਾ ਕਰਕੇ 50 ਬਾਈ ਇਹ ਗੱਲ ਐਸੀ ਕੋਈ ਕੰਮ
ਮੋਬਾਈਲ ਨੰਬਰ ਜੀ ਇਹਨਾਂ ਦਾ?
ਇਹਨਾਂ 84270 77997।
ਤੇ ਕਿੰਨੇ
ਇਹ ਗੱਲ ਹੈ ਜੀ, ਟਰਾਲੀ ਆ ਗਈ ਸੀਗਾ ਪਰ
ਰਜਿੰਦਰ ਕੁਮਾਰ।
ਹਾਂਜੀ।
36।
ਆ ਉਹਨੂੰ ਬਿਜਲੀ।